ਬਹੁਤ ਹੁੰਦਾ। ਆਹ ਰੁੱਤ ਬਹੁਤ ਵਧੀਆ ਇਹਨੂੰ ਖਾਣ ਦੀ ਹੈਗੀ ਆ, ਰੁੱਤ ਬਹੁਤ ਵਧੀਆ। ਇਹ ਆਪਾਂ ਖਾ ਕੇ ਮੰਨ ਲਓ, ਠੀਕ ਹੈ, ਆਪਦਾ ਜ਼ੋਰ ਅਜਮਾਈ ਵੀ ਕਰ ਸਕਦੇ ਆ ਤੇ ਠੰਡ ਜਿਵੇਂ ਖੰਘ ਜ਼ੁਕਾਮ, ਇਹਦੇ ਵਿੱਚ ਜਿਹੜੇ ਮਸਾਲੇ ਜਿਵੇਂ ਦਾਲਚੀਨੀ, ਮਗਾਂ ਵਗੈਰਾ ਹੋਊਗਾ ਹਨਾ, ਉਹ ਬਹੁਤ ਚੰਗੇ ਮਸਾਲੇ ਪਾਏ ਹੁੰਦੇ ਆ। ਹੁਣ ਜਿਵੇਂ ਮਲੇਰਕੋਟਲੇ ਵੱਡੇ ਬੱਕਰੇ ਵੀ ਲੱਗ ਜਾਂਦੇ, ਉੱਥੇ ਬਈ ਡਿਮਾਂਡ ਵੱਧ ਆ, ਉਹ ਮੁਸਲਮਾਨ ਭਰਾ ਜ਼ਿਆਦਾ ਖਾਂਦੇ ਆ ਬੱਕਰਾ, ਠੀਕ ਹੈ। ਉਹ ਹੁਣ ਤੁਸੀਂ ਜੇ ਡੇਲੀ ਲੈ ਕੇ ਆਉਂਗੇ ਫਿਰ 3 ਤੋਂ 4 ਘੰਟੇ ਬਣਾਉਣ ਤੇ ਲੱਗਦੇ ਆ ਜੇ ਆਪਾਂ ਤਾਜ਼ਾ ਬਣਾਉਣਾ, ਠੀਕ ਹੈ। ਨਾ ਤਾਂ ਆਪਣੇ ਕੋਲੇ ਇੰਨਾ ਟਾਈਮ ਹੈ ਤੇ ਮਹਿੰਗਾਈ ਵੀ ਬਹੁਤ ਹੈ। ਹੁਣ ਇਹ ਅਚਾਰ ਕਿਹਦੇ ਵਾਸਤੇ, ਜਿਵੇਂ ਕੋਈ ਆਪਣੇ ਕਈ ਵਾਰੀ ਸੱਟ ਲੱਗ ਗਈ, ਮਰੀਜ਼ ਘਰੇ ਪਿਆ, ਜਾਂ ਕੋਈ ਗੇਮ ਵਾਲਾ ਮੁੰਡਾ ਘਰੋਂ ਬਾਹਰ ਹੈਗਾ, ਜਾਂ ਜਿੰਮ ਜੁਮ ਲਾਉਂਦੇ ਆ ਮੁੰਡੇ, ਇਹਨੂੰ ਨਾਲ ਰੱਖ ਕੇ ਚੱਕ ਕੇ ਕਿੱਥੇ ਮਰਜ਼ੀ ਲਈ ਫਿਰੋ। 1000 1100 ਰੁਪਈਆ ਘਰੇ ਤੁਹਾਨੂੰ ਪਊਗਾ ਬਾਈ, ਠੀਕ ਹੈ। ਜਿਹੜੇ ਆਪਾਂ ਨੂੰ ਕਹਿੰਦੇ ਬਈ 800 ਮਿਲਦਾ, 600 ਮਿਲਦਾ, ਉਹ ਬਈ ਹੋਰ ਚੀਜ਼ਾਂ ਖਵਾਈ ਜਾਂਦੇ ਆ। ਉਹ ਇਕੱਲਾ ਸਰੋਂ ਦਾ ਤੇਲ ਪਾ ਦਿੰਦੇ ਆ ਜਾਂ ਮਸਾਲੇ ਪਾ ਦਿੰਦੇ ਆ, ਜਾਂ ਜਿਹੜਾ ਮੀਟ ਲਿਆ ਹੁੰਦਾ ਉਹਨਾਂ ਨੇ 400-500 ਨੂੰ ਕਿਲੋ ਲਿਆ ਹੁੰਦਾ। ਸਾਨੂੰ ਇਹ ਆਪ ਬੱਕਰਾ ਬਣਾਉਣਾ 700 ਤੋਂ ਲੈ ਕੇ 800 ਰੁਪਏ ਕਿਲੋ ਸਾਨੂੰ ਕੱਚਾ ਮਾਸ ਕਿਲੋ ਪੈਂਦਾ। ਫਿਰ ਭਰਾ ਕਹਿੰਦੇ 600 ਰੁਪਏ ਅਸੀਂ ਕਿਲੋ ਲੈ ਕੇ ਤਾਜ਼ਾ ਬਣਾ ਲਾਂਗੇ। ਤਾਜ਼ਾ ਬਈ ਇਹ ਕੀ ਹੁੰਦਾ, ਜਿਹੜਾ ਅਚਾਰ ਬਣਾਉਣ ਵੇਲੇ ਨਾ ਜੇ 2 ਕਿਲੋ ਮੀਟ ਆਪਾਂ ਲਿਆ, ਇਹਦਾ 1.25 ਕਿਲੋ 1.5 ਕਿਲੋ ਹੀ ਅਚਾਰ ਪੈਂਦਾ। ਤਾਂ ਗਾਂਹ ਦੀ ਗੱਲ ਰਹਿ ਗਈ ਵੈਜ ਜਾਂ ਨਾਨ ਵੈਜ ਜਾਂ ਪਾਪ ਜਾਂ ਪੁੰਨ, ਠੀਕ ਹੈ।
ਜੀ।
ਤੁਸੀਂ ਨਹੀਂ ਮੀਟ ਵੀ ਖਾਂਦੇ ਤਾਂ ਵੀ ਸੋਥੋਂ ਪਾਪ ਬਹੁਤ ਹੁੰਦੇ ਆ ਬਈ।
ਜੀ।
ਤੁਸੀਂ ਮੱਛਰ ਘਰੇ ਮਾਰਦੇ ਆ, ਚੂਹੇ ਘਰੇ ਮਾਰਦੇ ਆ। ਹੁਣ ਮੱਛਰ ਚੂਹੇ 'ਚ ਤੇ ਬੱਕਰੇ 'ਚ ਇੱਕ ਹੀ ਜਾਨ ਹੁੰਦੀ ਹੈ ਬਈ।
ਨਹੀਂ, ਉਹ ਤਾਂ ਕਹਿੰਦੇ ਨੇ ਮੰਨ ਲਓ ਵੀ ਜੇ ਕੋਈ ਮੱਛਰ ਮਰ ਗਿਆ, ਚੂਹਾ ਕੁਦਰਤੀ ਤੌਰ ਤੇ ਹੀ ਮਰ ਜਾਂਦਾ ਕਈ ਵਾਰ।
ਕੁਦਰਤੀ ਨਹੀਂ ਬਈ, ਆਪਾਂ ਸਪਰੇਆਂ ਕਰਦੇ ਆ ਹੁਣ ਸਾਰੀਆਂ, ਸੁੰਡੀ ਵਾਲੀ ਕਰਦੇ ਆ ਆਪਾਂ। ਸੁੰਡੀਆਂ ਕਿੰਨੀਆਂ, ਸੁੰਡੀ ਤੇ ਹੁਣ ਇੱਕ ਜਾਨ ਹੈ ਇੱਥੇ ਗਿਆ।
ਜੀ।
ਪਰ ਉਦੋਂ ਬਾਅਦ ਜਿਹੜਾ ਟਾਈਮ ਟਪਾਉਣਾ, ਹੁਣ ਇੱਥੇ ਮੇਰਾ ਬਈ ਫਾਰਮ ਬਣਿਆ ਸਾਰਾ, ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਘਰ ਦੀ ਆ ਮੇਰੀ, ਠੀਕ ਹੈ। ਸਾਰਾ ਦੁੱਧ, ਸਾਰਾ ਆਂਡੇ, ਉਧਰ ਮਗਰ ਦੇਸੀ ਮੁਰਗੀਆਂ, ਬੱਤਕਾਂ ਵਗੈਰਾ ਸਾਰਾ ਕੁਝ ਰੱਖਿਆ ਆ। ਇੱਥੇ ਵਧੀਆ ਬੱਚੇ ਫੋਨ ਤੋਂ ਦੂਰ ਆ, ਇੱਥੇ ਖੇਡਦੇ ਆ। ਆਪ ਬਈ ਇੱਥੇ ਆ ਕੇ ਅੱਧਾ ਘੰਟਾ ਵੀ ਬੈਠ ਜਾਈਦਾ, ਵਧੀਆ ਸਟ੍ਰੈਸ ਤੋਂ ਬਾਹਰ ਰਹਿੰਦਾ। ਖੇਤੀ ਕਰਨੀ ਪੈਣੀ ਹੈ, ਪਰ ਖੇਤੀ 'ਚ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ।
ਜੀ। ਜੀ।
ਉਹਦੇ ਨਾਲ ਬਾਈ ਸਹਾਇਕ ਕਿੱਤੇ, ਜਿਵੇਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਘਰੇ ਮੱਝਾਂ, ਗਾਈਆਂ, ਥੋੜ੍ਹੀਆਂ ਮੁਰਗੀਆਂ ਹੁੰਦੀਆਂ ਸੀਗੀਆਂ, ਉਹ ਆਪਾਂ ਨੂੰ ਦੁਬਾਰੇ ਬਈ ਲਿਆਉਣਾ ਪੈਣਾ।
ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਪੰਜਾਬ ਅੰਦਰ ਵੱਖ-ਵੱਖ ਟਾਈਮ ਤੇ ਗੱਲ ਚੱਲਦੀ ਹੈ ਕਿ ਖੇਤੀ ਕੋਈ ਬਹੁਤਾ ਮੁਨਾਫੇ ਵਾਲਾ ਧੰਦਾ ਨਹੀਂ ਰਿਹਾ, ਪਰ ਪੰਜਾਬ ਦੇ ਕਿਸਾਨਾਂ ਦੇ ਪੁੱਤ ਹੁਣ ਖੇਤੀ ਦੇ ਨਾਲ ਸਹਾਇਕ ਧੰਦੇ ਅਪਣਾ ਕੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਵੱਲ ਜੁੜੇ ਹਨ। ਇਹ ਤਰ੍ਹਾਂ ਦੀ ਇੱਕ ਸ਼ਖਸੀਅਤ ਸਾਡੇ ਨਾਲ ਅੱਜ ਮੌਜੂਦ ਹੈ, brar bathinde wala। ਉਹ ਪੰਜਾਬ ਪੁਲਿਸ 'ਚ ਵੀ ਨੌਕਰੀ ਕਰਦੇ ਆ, ਖੇਤੀਬਾੜੀ ਵੀ ਕਰਦੇ ਆ। ਖੇਤੀਬਾੜੀ ਦੇ ਨਾਲ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਸਹਾਇਕ ਧੰਦੇ ਅਪਣਾਏ ਹੋਏ ਆ ਤੇ ਨੌਜਵਾਨ ਪੀੜ੍ਹੀ ਨੂੰ ਉਹ ਇੱਕ ਚੰਗਾ ਮੈਸੇਜ ਦੇਣ ਵੱਲ ਰੁੱਝੇ ਹੋਏ ਆ। ਪਹਿਲਾਂ ਅਸੀਂ ਬਰਾੜ ਸਾਹਿਬ ਦਾ ਸਵਾਗਤ ਕਰਦੇ ਹਾਂ, ਫਿਰ ਇਹਨਾਂ ਦੇ ਸਹਾਇਕ ਧੰਦੇ ਜਿਹੜੇ ਖੇਤੀ ਦੇ ਅਪਣਾਏ ਹੋਏ ਆ, ਉਹਨਾਂ ਸੰਬੰਧੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, Lok Rah TV ਤੇ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਬਾਈ ਜੀ, ਤੇ ਜਿੰਨੇ ਆਪਣੇ ਚੈਨਲ ਨਾਲ ਭਰਾ ਜੁੜਿਆ ਬਈ ਉਹਨਾਂ ਦਾ ਵੀ ਧੰਨਵਾਦ ਕਰ।
ਅੱਛਾ ਬਰਾੜ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਖੇਤੀਬਾੜੀ ਨਾਲੋਂ ਜਿਹੜੇ ਤੁਸੀਂ ਸਹਾਇਕ ਧੰਦੇ ਅਪਣਾਏ ਆ, ਕਿਹੜੇ ਕਿਹੜੇ ਧੰਦੇ ਆ ਤੇ ਕਿੰਨਾ ਕੁ ਫਰਕ ਹੈ ਖੇਤੀ ਨਾਲ ਉਹਨਾਂ 'ਚ, ਕੀ ਮੁਨਾਫੇ ਦਾ ਫਰਕ ਹੈਗਾ ਕੋਈ?
ਹਾਂਜੀ ਹਾਂਜੀ ਹਾਂਜੀ, ਜਿਹੜਾ ਬਈ ਹੁਣ ਲੋੜ ਮੁਤਾਬਕ ਤੁਹਾਨੂੰ ਵੀ ਪਤਾ ਹੋਣਾ, ਕਿਸਾਨ ਹਨਾ ਧਰਨਿਆਂ ਤੇ ਰੁਲੀ ਜਾਂਦੇ ਆ, ਪਰ ਖੇਤੀ ਆਪਾਂ ਨਾ ਚਾਹੁੰਦੇ ਹੋਏ ਵੀ ਕੋਈ ਛੱਡ ਨਹੀਂ ਸਕਦਾ।
ਜੀ। ਜੀ।
ਠੀਕ ਹੈ, ਖੇਤੀ ਕਰਨੀ ਪੈਣੀ ਹੈ, ਪਰ ਖੇਤੀ 'ਚ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ।
ਜੀ। ਜੀ। ਜੀ।
ਉਹਦੇ ਨਾਲ ਬਾਈ ਸਹਾਇਕ ਕਿੱਤੇ, ਜਿਵੇਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਘਰੇ ਮੱਝਾਂ ਗਾਈਆਂ ਥੋੜ੍ਹੀਆਂ ਮੁਰਗੀਆਂ ਹੁੰਦੀਆਂ ਸੀਗੀਆਂ, ਉਹ ਆਪਾਂ ਨੂੰ ਦੁਬਾਰੇ ਬਈ ਲਿਆਉਣਾ ਪੈਣਾ।
ਜੀ।
ਠੀਕ ਹੈ, ਤੇ ਮੇਰਾ ਬਈ 7-8 ਸਾਲਾਂ ਦੇ ਵਿੱਚ ਇਹਦਾ ਸ਼ੌਂਕ ਸੀਗਾ ਬੱਕਰੀ ਪਾਲਣ ਦਾ, ਤੇ ਬੱਕਰੀ ਪਾਲਣ ਆਪਣਾ ਬਈ ਬਹੁਤ ਵਧੀਆ ਕੰਮ ਚੱਲੀ ਜਾਂਦਾ।
ਜੀ।
ਨਾਲ ਮੈਂ 2-4 ਬੰਦਿਆਂ ਨੂੰ ਹੋਰ ਵੀ ਰੁਜ਼ਗਾਰ ਦਿੱਤਾ ਬਈ ਇਹਦੇ ਤੇ। ਹਾਂਜੀ
ਅੱਛਾ, ਆਪਾਂ ਤੁਸੀਂ ਬੱਕਰੀ ਪਾਲਣ ਦਾ ਕੰਮ ਵੀ ਕਰਦੇ ਆ, ਮੁਰਗੀ ਪਾਲਣ ਦਾ ਵੀ ਕਰਦੇ ਆ, ਕਾਫੀ ਕੰਮ ਆ ਤੁਹਾਡੇ।
ਹਾਂਜੀ
ਚਲੋ ਇਸ ਵਿਸ਼ੇ ਤੇ ਆਪਾਂ ਕਿਸੇ ਦਿਨ ਫੇਰ ਆਪਾਂ ਇੰਟਰਵਿਊ ਤੁਹਾਡੀ ਕਰਾਂਗੇ।
ਹਾਂਜੀ
ਹੁਣ ਤੁਸੀਂ ਬੱਕਰੀ ਪਾਲਣ ਦੇ ਧੰਦੇ ਨਾਲ ਵੀ ਇੱਕ ਹੋਰ ਸਹਾਇਕ ਧੰਦਾ ਅਪਣਾ ਲਿਆ, ਉਹ ਖੇਤੀਬਾੜੀ ਦਾ ਸਹਾਇਕ ਧੰਦਾ ਹੈ।
ਹਾਂਜੀ
ਬੱਕਰੀ ਪਾਲਣ ਦੇ ਧੰਦੇ ਨਾਲ ਤੁਸੀਂ ਇੱਕ ਬੱਕਰੇ ਦੇ ਮੀਟ ਦਾ ਤੇ ਮੁਰਗੇ ਦੇ ਮੀਟ ਦੇ ਅਚਾਰ ਦਾ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਪਹਿਲਾਂ ਗੱਲ ਤਾਂ ਸਾਨੂੰ ਇਹ ਦੱਸੋ ਵੀ ਇਹ ਲੋਕਾਂ ਨੂੰ ਇਹਦਾ ਕੀ ਫਾਇਦਾ ਹੈ ਜੀ ਅਚਾਰ ਦਾ?
ਅਚਾਰ ਬਈ ਇਹੀ ਇੱਕ ਤਾਂ ਹੁਣ ਆਪਾਂ ਜਿਵੇਂ ਬੱਕਰੇ ਮੈਂ ਕਰ ਲੈਂਦਾ ਜੀ, ਅੱਗੇ ਵਪਾਰੀਆਂ ਨੂੰ ਵੇਚਣੇ ਪੈਂਦੇ, ਰੇਟ ਨਹੀਂ ਮਿਲਦਾ ਸੀ ਹਨਾ।
ਜੀ।
ਹੁਣ ਉਹਦਾ ਹੀ ਅਸੀਂ ਆਪਦਾ ਫੂਡ ਪ੍ਰੋਡਕਟ ਬਣਾਉਣ ਲੱਗ ਗਏ ਬਈ। ਠੀਕ ਹੈ, ਜਿਵੇਂ ਇਹਦਾ ਹਾਂ ਜਿਹੜਾ ਇਹਦਾ ਲਾਸਟ ਸਿਸਟਮ ਹੁੰਦਾ ਬੱਕਰੀ ਪਾਲਣ ਦਾ, ਮੀਟ ਪਰਪਜ਼ ਵਾਸਤੇ ਹੁੰਦਾ।
ਬੱਕਰੇ ਦਾ ਜੀ।
ਠੀਕ ਹੈ, ਹੁਣ ਅਸੀਂ ਮੀਟ ਵੀ ਆਪਦਾ ਵੇਚਦੇ ਹਾਂ, ਜਿਹੜਾ ਬੱਕਰੇ ਦਾ ਅਚਾਰ ਬਣਾ ਕੇ ਇਹਦਾ ਮੀਟ ਦਾ ਉਹ ਵੀ ਅਸੀਂ ਆਪ ਵੇਚਦੇ ਹਾਂ। ਨਾਲੇ ਤਾਂ ਲੋਕਾਂ ਨੂੰ ਚੰਗੀ ਚੀਜ਼ ਮਿਲੀ ਜਾਂਦੀ ਹੈ ਖਾਣ ਨੂੰ, ਵਧੀਆ ਸਾਫ਼ ਸੁਥਰੀ। ਆਪਣਾ ਤੁਸੀਂ ਦੇਖੋਗੇ ਬਰਤਨ ਵਗੈਰਾ ਸਾਰਾ A to Z ਬਹੁਤ ਵਧੀਆ ਬਣਾਉਣੇ ਆ ਆਪਾਂ ਇਹ।
ਜੀ।
ਠੀਕ ਹੈ, ਫਾਇਦਾ ਇਹਦਾ ਬਈ ਹੈਗਾ ਇਹਦਾ ਹਰ ਜਿਵੇਂ ਖੂਨ ਦੀ ਕਮੀ ਹੋ ਗਈ, ਜਾਂ ਆਪਣੇ ਲੈਗਾਮੈਂਟ ਘੱਟ ਹੈ, ਜਾਂ ਆਪਾਂ ਕੰਮ ਕਰਨ ਦੀ ਸ਼ਕਤੀ ਘੱਟ ਗਈ, ਜਾਂ ਜ਼ੋਰ ਘੱਟ ਗਿਆ ਕਹਿ ਦਿੰਦੇ ਹਾਂ, ਜਾਂ ਜਿਵੇਂ ਜਿੰਮ ਵਾਲੇ ਮੁੰਡੇ ਹੁਣ ਜਾਂ ਗੇਮ ਵਾਲੇ ਮੁੰਡੇ ਆ, ਪ੍ਰੋਡਕਟ ਲੈਂਦੇ ਆ, ਪ੍ਰੋਟੀਨ ਡੱਬੇ ਲੈਂਦੇ, ਉਹਨਾਂ ਦਾ ਪਤਾ ਨਹੀਂ ਕੰਪਨੀਆਂ ਦਾ ਕੀ ਸਿਸਟਮ ਹੁੰਦਾ। ਇਹ ਆਪਣੀ ਬਈ ਪੁਰਾਣੀ ਰਵਾਇਤੀ ਖੁਰਾਕ ਹੈਗੀ ਆ, ਪੁਰਾਣੀ ਖੁਰਾਕ ਹੈਗੀ ਆ, ਜਿਵੇਂ ਪੁਰਾਣੇ ਮੱਲ ਖਾਂਦੇ ਸੀਗੇ, ਠੀਕ ਹੈ, ਉਵੇਂ ਆ ਬਈ ਇਹਦਾ ਫਾਇਦਾ ਹੈਗਾ। ਬਾਕੀ ਜਿਵੇਂ ਹੁਣ ਠੰਡ ਦਾ ਸੀਜ਼ਨ ਹੈਗਾ, ਇਹ ਹੁਣ ਹੀ 2-4 ਮਹੀਨਿਆਂ 'ਚ ਬਈ ਖਾਧਾ ਜਾਂਦਾ। ਗਰਮੀ ਦੇ ਵਿੱਚ ਗਰਮ ਬਹੁਤ ਹੁੰਦਾ। ਆਹ ਰੁੱਤ ਬਹੁਤ ਵਧੀਆ ਇਹਨੂੰ ਖਾਣ ਦੀ ਹੈਗੀ ਆ, ਰੁੱਤ ਬਹੁਤ ਵਧੀਆ। ਇਹ ਆਪਾਂ ਖਾ ਕੇ ਮੰਨ ਲਓ, ਠੀਕ ਹੈ, ਆਪਦਾ ਜ਼ੋਰ ਅਜਮਾਈ ਵੀ ਕਰ ਸਕਦੇ ਹਾਂ। ਤੇ ਠੰਡ ਜਿਵੇਂ ਖੰਘ ਜ਼ੁਕਾਮ, ਇਹਦੇ ਵਿੱਚ ਜਿਹੜੇ ਮਸਾਲੇ ਜਿਵੇਂ ਦਾਲਚੀਨੀ, ਮਗਾਂ ਵਗੈਰਾ ਹੋਊਗਾ ਹਨਾ, ਉਹ ਬਹੁਤ ਚੰਗੇ ਮਸਾਲੇ ਪਾਏ ਹੁੰਦੇ ਆ। ਤੇ
ਅੱਛਾ ਬਰਾੜ ਸਾਹਿਬ, ਤੁਸੀਂ ਇਹ ਅਚਾਰ ਬਣਾ ਰਹੇ ਹੋ ਤੇ ਅਚਾਰ ਕਿੰਨੇ ਦਿਨ ਨਹੀਂ ਖਰਾਬ ਹੁੰਦਾ ਇਹ?
ਹਾਂਜੀ, ਇਹ ਅਚਾਰ ਆ ਜਿਹੜਾ ਆਪਣਾ ਤਿਆਰ ਕੀਤਾ ਜੀ, ਇਹ 20 ਤੋਂ 25 ਦਿਨ ਨਹੀਂ ਖਰਾਬ ਹੁੰਦਾ ਜੀ।
ਠੀਕ ਹੈ ਜੀ।
ਹਾਂ, ਇਹਨੂੰ ਬਸ ਇਕੱਲਾ ਪਾਣੀ ਵਾਲਾ ਹੱਥ ਨਾ ਲੱਗੇ ਤੇ ਗਿੱਲਾ ਚਮਚਾ, ਜਿਵੇਂ ਪਾਣੀ ਵਾਲਾ ਚਮਚਾ ਨਾ ਲੱਗੇ। ਇੱਕ ਇਹਨੂੰ ਜਦੋਂ ਇਹ ਚੋਂ ਕੱਢ ਲਿਆ, ਇਹਨੂੰ ਐ ਹਿਲਾ ਦਿਓ, ਇਹ ਕਿਤੇ ਨਹੀਂ ਜਾਂਦਾ ਬਈ।
ਅੱਛਾ, ਕਿਉਂ ਨਾ ਲੋਕ ਇਹ ਅਚਾਰ ਨੂੰ ਛੱਡ ਕੇ ਤਾਜ਼ਾ ਬੱਕਰਾ ਕਿਉਂ ਨਾ ਖਾਣ ਇਹ?
ਤਾਜ਼ਾ ਵੀਰੇ ਹੁਣ ਖਾ ਤਾਂ ਸਕਦੇ ਆ, ਤਾਜ਼ੇ ਵਰਗੀ ਤਾਂ ਕੋਈ ਰੀਸ ਨਹੀਂ ਗੀ।
ਹਾਂਜੀ।
ਠੀਕ ਹੈ, ਇਹਦਾ ਕੀ ਚੱਕਰ ਆ ਬਣਾਉਣ ਦਾ, ਜੇ ਤਾਜ਼ਾ ਹੁਣ ਤੁਸੀਂ ਬਾਹਰ ਲੈਣ ਜਾਓਗੇ, ਤੁਹਾਡਾ ਜਿਵੇਂ ਜੈਤੋ ਮੰਡੀ ਹੈਗੀ ਆ ਨਾ, ਉੱਥੇ ਜਾਓਗੇ, ਉੱਥੇ ਚਾਰੇ ਪਾਸੇ ਬਲੈਲਰ ਵਾਲੇ ਮੁਰਗੇ ਵਾਲੇ ਖੋਖੇ ਹੋਣਗੇ, ਬੱਕਰੇ ਵਾਲਾ ਹੋਊਗਾ ਵਿਚਾਰਾ ਇੱਕ, ਕਿਉਂਕਿ ਆਪਣੇ ਬੱਕਰਾ ਘੱਟ ਖਾਂਦੇ ਆ ਲੋਕ, ਜਿਹੜਾ ਤਾਜ਼ਾ ਬਣਾ ਕੇ।
ਜੀ। ਜੀ। ਜੀ।
ਠੀਕ ਹੈ, ਉਹ ਤੁਸੀਂ ਉਹ ਵੀ ਵਿਚਾਰਾ ਮਜਬੂਰੀ ਬਾਰਾ 5-10 ਕਿਲੋ ਦਾ ਬੱਕਰਾ ਵੱਢ ਕੇ ਰੱਖਦਾ।
ਜੀ।
ਉਹ ਵੀ ਜੇ ਕੋਈ ਇਮਾਨਦਾਰ ਹੈਗਾ, ਨਹੀਂ ਆਪਾਂ ਨੂੰ ਬਿਮਾਰ ਬੱਕਰੀਆਂ ਬੁੱਕਰੀਆਂ ਭੇਡਾਂ ਭੂਡਾਂ ਪਤਾ ਨਹੀਂ ਕੀ ਕੁਛ ਖਵਾਈ ਜਾਂਦੇ, ਕਿਹੜਾ ਆਪਾਂ ਕੋਲੇ ਖੜੇ ਹੁੰਦੇ ਆ ਬਈ, ਠੀਕ ਹੈ। ਇੱਕ ਉਹ ਛੋਟਾ ਪੀਸ ਵੱਢਦੇ ਆ ਜਿਹੜਾ ਹਜੇ ਮੀਟ ਤਿਆਰ ਵੀ ਨਹੀਂ ਹੋਇਆ ਹੁੰਦਾ, ਉਹਨਾਂ ਨੇ ਉਹਨਾਂ ਕੁ ਵੱਢਣਾ ਵਿਚਾਰਿਆਂ ਨੇ ਜਿੰਨਾ ਕੁ ਉਹਨਾਂ ਨੂੰ ਲੱਗ ਗਿਆ, ਠੀਕ ਹੈ। ਹੁਣ ਜਿਵੇਂ ਮਲੇਰਕੋਟਲੇ ਵੱਡੇ ਬੱਕਰੇ ਵੀ ਲੱਗ ਜਾਂਦੇ, ਉੱਥੇ ਬਈ ਡਿਮਾਂਡ ਵੱਧ ਆ, ਉਹ ਮੁਸਲਮਾਨ ਭਰਾ ਜ਼ਿਆਦਾ ਖਾਂਦੇ ਆ ਬੱਕਰਾ, ਠੀਕ ਹੈ। ਉਹ ਹੁਣ ਤੁਸੀਂ ਜੇ ਡੇਲੀ ਲੈ ਕੇ ਆਉਂਗੇ ਫਿਰ 3 ਤੋਂ 4 ਘੰਟੇ ਬਣਾਉਣ ਤੇ ਲੱਗਦੇ ਆ ਜੇ ਆਪਾਂ ਤਾਜ਼ਾ ਬਣਾਉਣਾ, ਠੀਕ ਹੈ। ਨਾ ਤਾਂ ਆਪਣੇ ਕੋਲ ਇੰਨਾ ਟਾਈਮ ਹੈ ਤੇ ਮਹਿੰਗਾਈ ਵੀ ਬਹੁਤ ਹੈ। ਹੁਣ ਇਹ ਅਚਾਰ ਕਿਹਦੇ ਵਾਸਤੇ, ਜਿਵੇਂ ਕੋਈ ਆਪਣੇ ਕਈ ਵਾਰੀ ਸੱਟ ਲੱਗ ਗਈ, ਮਰੀਜ਼ ਘਰੇ ਪਿਆ, ਜਾਂ ਕੋਈ ਗੇਮ ਵਾਲਾ ਮੁੰਡਾ ਘਰੋਂ ਬਾਹਰ ਹੈਗਾ, ਜਾਂ ਜਿਮ ਜੁਮ ਲਾਉਂਦੇ ਆ ਮੁੰਡੇ, ਇਹਨੂੰ ਨਾਲ ਰੱਖ ਕੇ ਚੱਕ ਕੇ ਕਿੱਥੇ ਮਰਜ਼ੀ ਲਈ ਫਿਰੋ। ਇਹਦਾ ਕੀ ਕਰਨਾ ਤੁਸੀਂ, ਅੱਧਾ ਗਲਾਸ ਪਾਣੀ ਦਾ ਗਰਮ ਕੀਤਾ ਤੇ ਇਹ ਜਿੰਨੇ ਤੁਸੀਂ ਪੀਸ ਆਪਦੇ ਉਹ ਹਿਸਾਬ ਦੇ ਨਾਲ ਪਾ ਲਓ ਵਿੱਚ, ਮਸਾਲਾ ਇਹਨੂੰ ਰਲਾ ਕੇ ਵਿੱਚ ਪਾ ਲਓ, ਕੋਈ ਨੂਣ ਮਿਰਚ ਮਸਾਲਾ ਕੁਛ ਨਹੀਂ ਪਾਉਣਾ। ਚਾਹ ਵਾਂਗੂ ਇੱਕ ਉਬਾਲਾ ਦੇਣਾ, ਇਹ 5 ਮਿੰਟਾਂ 'ਚ ਤੁਹਾਡਾ ਤਰੀ ਵਾਲਾ ਬੱਕਰਾ 5 ਮਿੰਟਾਂ 'ਚ, ਵੱਧ ਤੋਂ ਵੱਧ 10 ਮਿੰਟ ਬਣ ਕੇ ਤਿਆਰ ਹੋ ਜਾਊਗਾ ਬਾਈ।
ਅੱਛਾ।
ਠੀਕ ਹੈ।
ਤੇ
ਇਹ ਨਹੀਂ ਗਾ ਬਈ ਤੁਸੀਂ 3 ਘੰਟੇ ਜਾਂ ਡੇਲੀ ਤੁਹਾਨੂੰ ਲਿਆਉਣਾ ਕਰਨਾ ਪਊਗਾ। ਬਾਕੀ ਇਹਦੇ ਵਿੱਚ ਸਾਡਾ ਜਿਹੜਾ ਮੀਟ ਬਣਾਇਆ ਬੱਕਰਾ ਪੂਰੀ ਸਹੀ ਉਮਰ ਦਾ ਵੱਢਿਆ ਹੁੰਦਾ ਤੇ ਪੂਰਾ ਸਾਫ਼ ਸਫਾਈ ਨਾਲ, ਕੋਈ ਬਿਮਾਰ ਸ਼ਮਾਰ ਜਾਨਵਰ ਨਹੀਂ ਹੁੰਦਾ, ਕੋਈ ਫੀਮੇਲ ਜਿਵੇਂ ਬੁੱਢੀਆਂ ਬੱਕਰੀਆਂ ਜਾਂ ਉਹ ਚੀਜ਼ਾਂ ਨਹੀਂ ਹੁੰਦੀਆਂ ਬਈ।
ਅੱਛਾ ਬਰਾੜ ਸਾਹਿਬ, ਇਹਦਾ ਰੇਟ ਕੀ ਰੱਖਿਆ ਤੁਸੀਂ?
ਰੇਟ ਆਪਣਾ ਸਾਰਿਆਂ ਨਾਲੋਂ ਵੱਧ ਆ ਬਈ, 1350 ਰੁਪਏ ਰੱਖਿਆ ਇਹਦਾ।
ਤੁਸੀਂ ਆਪ ਹੀ ਕਹਿਤਾ ਵੀ ਸਾਰਿਆਂ ਨਾਲੋਂ ਵੱਧ ਹੈ।
ਹਾਂ, ਮਹਿੰਗਾ ਆਪਣਾ ਬਾਈ।
ਅੱਛਾ।
ਇਹਦਾ ਹੁਣ ਕਈ ਕਹਿੰਦੇ ਮਹਿੰਗਾ, ਇਹਦਾ ਕੀ ਕਰਨਾ ਤੁਸੀਂ, ਕਿਸੇ ਤੋਂ ਬੱਕਰਾ ਖਰੀਦਣਾ, ਉਹਨੂੰ ਵਢਾ ਕੇ ਬਣਾ ਕੇ ਘਰੇ ਪਾ ਕੇ ਦੇਖੋ ਜੇ ਤੁਹਾਨੂੰ ਪਤਾ ਲੱਗ ਜੂ ਕੀ ਰੇਟ ਪੈਂਦਾ। 1000 1100 ਰੁਪਈਆ ਘਰੇ ਤੁਹਾਨੂੰ ਪਊਗਾ ਬਾਈ। ਠੀਕ ਹੈ, ਜਿਹੜੇ ਆਪਾਂ ਨੂੰ ਕਹਿੰਦੇ ਬਈ 800 ਮਿਲਦਾ, 600 ਮਿਲਦਾ, ਉਹ ਬਈ ਹੋਰ ਚੀਜ਼ਾਂ ਖਵਾਈ ਜਾਂਦੇ ਆ। ਉਹ ਇਕੱਲਾ ਸਰ੍ਹੋਂ ਦਾ ਤੇਲ ਪਾ ਦਿੰਦੇ ਆ ਜਾਂ ਮਸਾਲੇ ਪਾ ਦਿੰਦੇ ਆ, ਜਾਂ ਜਿਹੜਾ ਮੀਟ ਲਿਆ ਹੁੰਦਾ ਉਹਨਾਂ ਨੇ 400-500 ਨੂੰ ਕਿਲੋ ਲਿਆ ਹੁੰਦਾ। ਸਾਨੂੰ ਇਹ ਆਪ ਬੱਕਰਾ ਬਣਾਉਣਾ 700 ਤੋਂ ਲੈ ਕੇ 800 ਰੁਪਏ ਕਿਲੋ ਸਾਨੂੰ ਕੱਚਾ ਮਾਸ ਕਿਲੋ ਪੈਂਦਾ। ਫਿਰ ਭਰਾ ਕਹਿੰਦੇ 600 ਰੁਪਏ ਅਸੀਂ ਕਿਲੋ ਲੈ ਕੇ ਤਾਜ਼ਾ ਬਣਾ ਲਾਂਗੇ। ਤਾਜ਼ਾ ਬਈ ਇਹ ਕੀ ਹੁੰਦਾ, ਜਿਹੜਾ ਅਚਾਰ ਬਣਾਉਣ ਵੇਲੇ ਨਾ ਜੇ 2 ਕਿਲੋ ਮੀਟ ਆਪਾਂ ਲਿਆ, ਇਹਦਾ 1.25 ਕਿਲੋ 1.5 ਕਿਲੋ ਹੀ ਅਚਾਰ ਪੈਂਦਾ, ਸੁੱਕ ਜਾਂਦਾ, ਇਹਦੇ ਵਿੱਚੋਂ ਪਾਣੀ ਸੁਕਾਉਣਾ ਪੈਂਦਾ, ਉਹ ਚੀਜ਼ ਕਰਕੇ ਖਰਾਬ ਨਹੀਂ ਹੁੰਦਾ।
ਨਹੀਂ ਬਰਾੜ ਸਾਹਿਬ, ਜਿਵੇਂ ਤੁਸੀਂ ਕਹਿੰਦੇ ਆ ਵੀ ਲੋਕ ਹੋਰ ਕੁਝ ਖਵਾਈ ਜਾਂਦੇ ਆ, ਲੋਕ ਫਿਰ ਤੁਹਾਡੇ ਤੇ ਕਿਵੇਂ ਯਕੀਨ ਕਰਨ ਵੀ ਤੁਸੀਂ ਨਹੀਂ ਹੋਰ ਕੁਝ ਖਵਾ ਰਹੇ?
ਹਾਂਜੀ, ਯਕੀਨ ਬਈ ਇੱਕ ਤਾਂ ਖਾ ਕੇ ਪਹਿਲਾਂ ਤਾਂ ਜੀਭ ਹੀ ਤੁਹਾਨੂੰ ਪਤਾ ਦੱਸੂਗੀ।
ਜੀ।
ਹੁਣ ਤੁਸੀਂ ਖਾ ਲਿਆ, ਜੇ ਤੁਹਾਡੇ ਤੜਕੇ ਤੇਜ਼ਾਬ ਨਾ ਬਣਿਆ, ਠੀਕ ਹੈ, ਜਾਂ ਤੁਸੀਂ ਬਿਮਾਰ ਨਾ ਹੋਏ, ਵੱਧ ਵੀ ਖਾ ਲੈਣਗੇ, ਠੀਕ ਹੈ, ਤਾਂ ਵੀ ਨਹੀਂ ਕੁਛ ਹੁੰਦਾ ਬਈ।
ਜੀ,
ਇਹ 'ਚ ਮਸਾਲੇ ਪੂਰੇ ਕੰਟਰੋਲ ਨਾਲ ਪਾਏ ਹੁੰਦੇ ਸਾਡੇ, ਹਾਂ, ਜਿਹੜਾ ਦੂਜਾ ਪਾਉਂਗੇ ਬਈ ਲੂਜ਼ ਮੋਸ਼ਨ ਲੱਗਣਗੇ ਤੁਹਾਨੂੰ ਉਹ।
ਪੂਰੀ ਗਰੰਟੀ ਹੈ ਤੁਹਾਡੀ।
ਬਾਕੀ ਜਿਹੜੇ ਨੇ ਬਣਾਉਣਾ, ਸ਼ੱਕ ਕੱਢਣਾ, ਅਸੀਂ ਸਾਡਾ ਇੱਥੇ ਬਈ ਖੁੱਲ੍ਹਾ ਹੀ ਹੁੰਦਾ ਕੰਮ। ਜਿੱਦਣ ਬੱਕਰੇ ਬਣਾਉਣਾ, ਜਿੱਦਣ ਬਣਾਉਣਾ, ਸਾਹਮਣੇ ਆ ਕੇ ਸਾਡੇ ਕੋਲੇ ਬੈਠਾ ਰਹੇ, ਸਾਨੂੰ ਕੋਈ ਦਿੱਕਤ ਹੀ ਨਹੀਂ, ਅਸੀਂ ਕਿਹੜਾ ਕੋਈ ਹੇਰ ਫੇਰ ਕਰਨੀ ਹੈ। ਤਾਂ ਕਿ ਰੇਟ ਵੱਧ ਰੱਖਿਆ, ਸਾਨੂੰ ਇਹਦੇ ਵਿੱਚ 100 150 ਮੁਨਾਫਾ ਹੀ ਹੁੰਦਾ ਬਈ ਕਿਲੋ ਚੋਂ। ਇਹ ਸਾਰੇ ਜਿਹੜਿਆਂ ਨੂੰ ਪਤਾ, ਜਿਹੜੇ ਭਰਾਵਾਂ ਨੇ ਘਰੇ ਅਚਾਰ ਬਣਾਇਆ, ਠੀਕ ਹੈ, ਘਰੇ ਜਿਹੜੇ ਬਣਾਉਂਦੇ ਉਹਨਾਂ ਨੂੰ ਪਤਾ ਬਈ ਕਿਵੇਂ ਬਣਦਾ। ਹੁਣ ਅੱਧਿਆਂ ਨੂੰ ਅਚਾਰ ਤੇ ਮੀਟ ਦਾ ਵੀ ਨਹੀਂ ਬਈ ਫਰਕ ਪਤਾ। ਇਹਦਾ ਕੀ ਹੈ, ਥੋੜ੍ਹਾ ਥੋੜ੍ਹਾ ਤੁਸੀਂ 10 ਦਿਨਾਂ 'ਚ ਨਿਬੇੜ ਸਕਦੇ ਹੋ, ਹਫ਼ਤਾ ਖਾ ਸਕਦੇ ਹੋ ਲਗਾਤਾਰ। ਇਹ 'ਚ ਜਿੰਨਾ ਕੁ ਕੱਢਣਾ ਬਣਾਓ, ਆਪਦਾ ਦੂਜਾ ਰੱਖ ਦਿਓ। ਤੁਹਾਨੂੰ ਕਿਤੇ ਖੋਖੇ ਤੇ ਕਿਤੇ ਕੋਈ ਗੰਢੇ ਮਿਰਚਾਂ ਵੱਢਣ ਦੀ ਲੋੜ ਨਹੀਂ, ਕੋਈ ਤੁਹਾਨੂੰ ਪਤੀਲੀ ਚੱਕਣ ਦੀ ਲੋੜ ਨਹੀਂ।
ਜਿਹੜੇ ਬੰਦਿਆਂ ਨੂੰ ਕੁਕਿੰਗ ਨਹੀਂ ਆਉਂਦੀ, ਜਿਹੜੇ ਬਾਹਰ ਜਿਵੇਂ ਚੰਡੀਗੜ੍ਹ ਮੁੰਡੇ ਰਹਿੰਦੇ ਆ ਜਾਂ ਕਿਤੇ ਬਾਹਰ ਅਦਰ ਜਿਵੇਂ ਟਰੱਕ ਡਰਾਈਵਰ ਹੋ ਗਏ ਵਿਚਾਰੇ, ਟਾਈਮ ਘੱਟ ਹੁੰਦਾ, ਉਹ ਨਾਲ ਰੱਖਣ। ਉਹ ਪਾਣੀ ਤਾਂ ਹਰੇਕ ਹੀ ਤੱਤਾ ਕਰ ਲੈਂਦਾ, ਵਿੱਚ ਪਾਉਣਾ ਸਾਰਾ ਨੂਨ ਮਿਰਚ ਮਸਾਲਾ ਸਾਡਾ ਆਪਦੇ ਹਿਸਾਬ ਨਾਲ ਇਹ 'ਚ ਪਾਇਆ ਵਾ, ਕਦੋਂ ਮਰਜ਼ੀ ਖਾ ਸਕਦਾ।
ਜਦੋਂ ਜੀ ਕੀਤਾ ਉਹਦਾ ਖਾ ਸਕਦਾ,
ਬਾਕੀ ਇਹਨੂੰ ਆਏ ਆ, ਹੁਣ ਤੁਸੀਂ ਜਾਓਗੇ ਖੋਖੇ 100 ਗ੍ਰਾਮ 200 ਗ੍ਰਾਮ ਕਿਵੇਂ ਮੀਟ ਲਿਆਉਂਗੇ, ਉਹ ਗੱਲ ਹੀ ਨਹੀਂ ਬਣਦੀ ਬਈ, ਹਨਾ। ਇਹ ਹਾਂ, ਇਹਦੇ ਵਿੱਚ ਇਹੀ ਅਚਾਰ ਦਾ ਫਾਇਦਾ ਹੁੰਦਾ ਬਈ।
ਉਹ ਜਿੰਨੀ ਲੋੜ ਆ ਬੰਦਾ ਖਾ ਸਕਦਾ। ਅੱਛਾ ਬਰਾੜ ਸਾਹਿਬ, ਤੁਸੀਂ ਜੱਟਾਂ ਦੇ ਮੁੰਡੇ ਹੋ ਤੇ ਉਹ ਵੀ ਵੈਸੇ ਵੀ ਕਹਿੰਦੇ ਆ ਕਸਾਈ ਪੁਣਾ, ਪਿੰਡਾਂ 'ਚ ਕਹਿੰਦੇ ਫਲਾਣਿਆਂ ਤੋਂ ਕਸਾਈ ਆ, ਕੋਈ ਇਹੋ ਜਿਹੀਆਂ ਝੇਡਾ ਝੂਡਾ ਤਾਂ ਨਹੀਂ ਕਰਦੇ ਤੁਹਾਨੂੰ ਲੋਕ?
ਹਾਂਜੀ ਹਾਂਜੀ। ਹਾਂ ਬਈ, ਬਹੁਤ ਕਮੈਂਟ ਕਰਦੇ ਬਹੁਤ ਬਈ, ਪਿੰਡ 'ਚ ਤਾਂ ਨਹੀਂ ਕੋਈ ਕਰਦੇ, ਆਪਾਂ ਨੂੰ ਜਾਣਦੇ ਆ ਸਾਰੇ, ਹਨਾ। ਇਹ ਬਈ ਮੀਟ 70 ਤੋਂ 80% ਬੰਦੇ ਖਾਂਦੇ ਆ।
ਹੂੰ ਹੂੰ
ਖਾਣ ਵੇਲੇ ਬਈ ਕਿਸੇ ਨੂੰ ਪਾਪ ਨਹੀਂ ਲੱਗਦਾ, ਜਾਂ ਤਾਂ ਆਪਣੇ ਪੰਜਾਬੀ ਵੱਢਦਾ ਵੇਖ ਨਹੀਂ ਸਕਦੇ ਜਾਂ ਆਪ ਹੱਥੀਂ ਝਟਕਾ ਨਹੀਂ ਕਰ ਸਕਦੇ, ਹਨਾ।
ਜੀ
ਥੋੜ੍ਹਾ ਜਿਹਾ ਉਹ ਚੱਲਦੇ ਆ ਇਹ ਚੀਜ਼ ਤੋਂ। ਤੇ ਜਿਹੜਾ ਬਈ ਇਹ ਆਪਣਾ ਕੰਮ ਆ, ਬਿਜ਼ਨਸ ਆ ਬਈ, ਠੀਕ ਹੈ। ਇਹ ਤਾਂ ਗਾਂਹ ਦੀ ਗੱਲ ਰਹਿ ਗਈ, ਵੈਜ ਜਾਂ ਨੌਨ ਵੈਜ ਜਾਂ ਪਾਪ ਜਾਂ ਪੁੰਨ, ਠੀਕ ਹੈ।
ਜੀ
ਤੁਸੀਂ ਨਹੀਂ ਮੀਟ ਵੀ ਖਾਂਦੇ ਤਾਂ ਵੀ ਸੋਥੋਂ ਪਾਪ ਬਹੁਤ ਹੁੰਦੇ ਆ ਬਈ।
ਜੀ।
ਤੁਸੀਂ ਮੱਛਰ ਘਰੇ ਮਾਰਦੇ ਆ, ਚੂਹੇ ਘਰੇ ਮਾਰਦੇ ਆ। ਹੁਣ ਮੱਛਰ ਚੂਹੇ 'ਚ ਤੇ ਬੱਕਰੇ 'ਚ ਇੱਕ ਹੀ ਜਾਨ ਹੁੰਦੀ ਹੈ ਬਈ।
ਨਹੀਂ, ਉਹ ਤਾਂ ਕਹਿੰਦੇ ਨੇ ਮੰਨ ਲਓ ਵੀ ਜੇ ਕੋਈ ਮੱਛਰ ਮਰ ਗਿਆ, ਚੂਹਾ ਕੁਦਰਤੀ ਤੌਰ ਤੇ ਹੀ ਮਰ ਜਾਂਦਾ ਕਈ ਵਾਰ
ਕੁਦਰਤੀ ਨਹੀਂ ਬਈ, ਆਪਾਂ ਸਪਰੇਆਂ ਕਰਦੇ ਆ ਹੁਣ ਸਾਰੀਆਂ, ਸੁੰਡੀ ਵਾਲੀ ਕਰਦੇ ਆ ਆਪਾਂ, ਸੁੰਡੀਆਂ ਕਿੰਨੀਆਂ, ਸੁੰਡੀ ਤੇ ਹੁਣ ਇੱਕ ਜਾਨ ਹੈ ਇਹ 'ਚ।
ਜੀ।
ਇਹ ਕੁਦਰਤ ਦਾ ਚੱਕਰ ਬਣਿਆ ਕੋਈ ਜਿਹੜੇ ਹਿਸਾਬ ਤੇ। ਮੈਂ ਨਹੀਂ ਕਹਿੰਦਾ ਜਿਹੜੇ ਨਹੀਂ ਖਾਂਦੇ ਨਹੀਂ ਵੀ ਨਾ ਖਾਣ, ਉਹ ਆਪਦੇ ਸਿਸਟਮ 'ਚ ਰਹਿਣ, ਹਨਾ।
ਮਤਲਬ ਤੁਸੀਂ ਕਿਹੜਾ ਕਿਸੇ ਨੂੰ ਜਾ ਕੇ ਕਹਿ ਕੇ ਆਉਣੇ ਵੀ ਖਾਓ?
ਜਾ ਕੇ ਹਾਂ, ਜਿਹੜੇ ਹੁਣ ਬਈ ਨਾਨ ਵੈਜ ਖਾਂਦੇ ਆ, ਉਹਨਾਂ ਵਾਸਤੇ ਬਣਾਇਆ ਇਹ।
ਆਹੋ, ਮਤਲਬ ਤੁਸੀਂ ਕਿਹੜਾ ਕਿਸੇ ਨੂੰ ਪਰੋਸ ਰਹੇ ਆ ਵੀ ਭਾਈ ਖਾਓ
ਹਾਂ ਬਈ, ਐ ਨਹੀਂ ਮੈਂ ਬਈ ਕਹਿੰਦਾ, ਜਿਹੜਾ ਖਾਂਦਾ ਚੰਗੀ ਚੀਜ਼ ਖਾਓ। ਹੁਣ ਆਪਣੇ ਕੀ ਯਾਰ ਬਲੈਲਰ ਲੈ ਕੇ ਜਾਂ ਮਾੜਾ ਮੀਟ ਲੈ ਕੇ ਖਾਂਦੇ ਆ, ਠੀਕ ਹੈ। ਮੈਂ ਕਹਿਣਾ ਆਪਦੀ ਚੀਜ਼ ਪੈਦਾ ਕਰੋ, ਆਪ ਖਾਓ, ਆਪਦੇ ਘਰੇ ਬਣਾਓ, ਠੀਕ ਹੈ। ਮਹਿੰਗੀ ਜ਼ਰੂਰ ਪਊਗੀ, ਪਰ ਆਪਣੇ ਕੀ ਹੈ, ਲੋਕ ਗੰਦ ਖਾਣਾ ਗਿੱਝ ਗਏ, ਠੀਕ ਹੈ। ਗੁੜ ਵੇਖ ਲਓ ਤੁਸੀਂ, ਜਿਹੜਾ ਹੁਣ ਯੂਪੀ ਤੋਂ ਟਰਾਲੀਆਂ ਆਈ ਜਾਂਦੀਆਂ, ਹੁਣ ਲੱਖੇ ਸਿਧਾਣੇ ਨੇ ਘਲਾੜਾ ਲਾਇਆ, ਕਹਿੰਦਾ 100 ਰੁਪਏ ਮਹਿੰਗਾ। ਤੁਸੀਂ ਗੁੜ ਘਰੇ ਬਣਾ ਕੇ ਵੇਖੋ ਕੀ ਰੇਟ ਪੈਂਦਾ। ਹੁਣ ਆਪਣੇ 40-50 ਰੁਪਏ ਵਾਲਿਆਂ ਤੇ ਉਹ ਪਤਾ ਨਹੀਂ ਕੀ ਕੁਛ ਪਾਈ ਜਾਂਦੇ ਭਈਏ ਵਿੱਚ ਉਹਦੇ।
ਜੀ।
ਹੁਣ ਦੇਸੀ ਘਿਓ ਦਾ ਹੁਣ ਤੁਸੀਂ ਸਾਰੇ ਹੀ ਖਾਂਦੇ ਆਪਾਂ, 600 ਰੁਪਏ ਮਿਲੀ ਜਾਂਦਾ ਨਾ ਡੈਰੀਆਂ ਤੋਂ।
ਬਿਲਕੁਲ।
ਤੇ ਘਰੇ ਬਣਾ ਕੇ ਦੁੱਧ ਦਾ ਕੱਢੋ, ਸਾਰਾ ਹਿਸਾਬ ਲਾਓ ਦੁੱਧ ਕਿੰਨੇ ਦਾ ਬਣਾਉਣ ਤੇ ਕੀ ਲੱਗਿਆ, ਕਿੰਨਾ ਘਿਓ ਨਿਕਲਦਾ। ਤੁਹਾਨੂੰ ਨਾ 1000 1100 ਤੋਂ ਘੱਟ ਘਿਓ ਤਿਆਰ ਹੀ ਨਹੀਂ ਹੁੰਦਾ, ਘਰੇ ਵੀ ਨਹੀਂ ਤਿਆਰ ਹੁੰਦਾ।
ਤਾਂ ਫਿਰ ਜੇ ਕੋਈ ਉਹ ਵੇਚੂਗਾ ਤਾਂ 1000 ਰੁਪਏ ਦਾ ਤਿਆਰ ਕਰਕੇ ਵੇਚੂਗਾ ਤਾਂ 1500 ਨੂੰ ਵੇਚੂਗਾ ਕੋਈ ਘੱਟੋ ਘੱਟ।
ਤੇ ਉਹ 600 ਰੁਪਏ ਵਾਲਾ ਤਾਂ ਆਪਾਂ ਨੂੰ ਪਤਾ ਉਹ ਬਾਈ, ਜਿਹੜਾ ਰੀਹ ਨਾਲ ਮਿਲਦਾ 1400 1500, ਪਰ ਉਹ ਪੈਸਾ ਨਹੀਂ ਭਰਦੇ। ਹੁਣ ਅਸੀਂ ਵੀ ਉਹ ਸਾਰੇ ਉਹੀ ਖਾਈ ਜਾਂਦੇ 600 ਰੁਪਏ ਵਾਲਾ, ਅੱਖਾਂ ਮੀਚੀਆਂ ਸਾਰਿਆਂ ਨੇ। ਉਹੀ ਚੀਜ਼ ਇਹ 'ਚ ਆ ਜਾਂਦੀ ਹੈ ਬਈ। ਆਪਣੇ ਥੋੜ੍ਹਾ ਜਿਹਾ ਸ਼ੌਂਕ ਹੈ ਨੀਗਾ ਹੁਣ ਖਾਣ ਦਾ, ਠੀਕ ਹੈ। ਚੀਜ਼ ਆਪਦੀ ਵਧੀਆ, ਸਾਡੇ ਕੋਲੋਂ ਇੱਕ ਵਾਰੀ ਜਿਹੜੇ ਨੇ ਖਾ ਲਿਆ ਬਈ ਮੰਗਾਉਂਦੇ ਮੰਗਾਉਂਦੇ ਆ ਸਾਰੇ।
ਮਤਲਬ ਤੁਸੀਂ ਇੱਕ ਤਾਂ ਆਪਦਾ ਸਹਾਇਕ ਧੰਦਾ ਸ਼ੁਰੂ ਕਰ ਲਿਆ।
ਹਾਂ, ਆਪਾਂ ਲੋਕਾਂ ਦੀ ਨਹੀਂ ਬਈ ਪਰਵਾਹ, ਕੋਈ ਕਸਾਈ ਕਹੀ ਜਾਂਦਾ, ਝਟਕਈ ਕਹੀ ਜਾਂਦਾ, ਆਪਦਾ ਬਿਜ਼ਨਸ ਆ ਬਈ ਇਹ।
ਅੱਛਾ,
ਨਾਲ ਚਾਰ ਬੰਦਿਆਂ ਨੂੰ ਮੈਂ ਹੋਰ ਬਿਜ਼ਨਸ ਦਿੱਤਾ ਬਈ।
ਨਾਲ ਵੀ ਬੰਦੇ ਤੁਹਾਡੇ ਨਾਲ ਹੋਰ ਵੀ ਰੁਜ਼ਗਾਰ ਤੇ ਲੱਗੇ ਹੋਏ ਆ।
ਸਾਰੇ ਹਾਂ, ਬਣਾਉਣ ਵਾਲੇ ਹਲਵਾਈ ਬਈ, ਬੰਦਾ ਮੁੰਡਾ ਜਿਹੜਾ ਡਿਲੀਵਰੀ ਕਰਦਾ, ਸਾਰਾ ਕੰਮ ਸਾਂਭਦਾ ਅਚਾਰ ਦਾ, ਉਹ ਪੱਕਾ ਬੰਦਾ ਰੱਖਿਆ।
ਤੇ ਖੇਤੀ ਨਾਲ ਫਰਕ ਹੈ ਇਸ ਕੰਮ 'ਚ
ਖੇਤੀ ਨਾਲ ਤਾਂ ਬਈ ਹੈਗਾ ਹੀ ਹੈ। ਖੇਤੀ ਦਾ ਯਾਰ ਆਪਣਾ ਜਿਹੜਾ ਪਹਿਲਾਂ ਵਾਲਾ ਧੰਦਾ ਹੈਗਾ ਸਿਸਟਮ ਠੀਕ ਹੈ। ਨਾਲ ਆਪਾਂ ਹੁਣ ਬਈ ਜਿਵੇਂ ਐਤਕੀ ਝੋਨਾ ਬਹੁਤ ਘੱਟ ਹੋਇਆ, ਤੇ ਜੇ ਤੁਹਾਡੇ ਘਰੇ ਮੱਝ ਗਾਂ ਹੋਊਗੀ, ਮੁਰਗੀਆਂ ਹੋਣਗੀਆਂ, ਜਾਂ ਕੋਈ ਤੁਸੀਂ ਸਹਾਇਕ ਕਿੱਤਾ ਕਰਦੇ ਜਾਂ ਤੁਹਾਡਾ ਕੋਈ ਸਾਈਡ ਬਿਜ਼ਨਸ ਹੈਗਾ, ਠੀਕ ਹੈ, ਉੱਥੇ ਤੁਹਾਨੂੰ ਇਹ ਕੰਮ ਕੰਮ ਦੇ ਜਾਂਦਾ, ਤਗੇੜ ਨਹੀਂ ਪੈਂਦੀ।
ਜੀ?
ਮਤਲਬ ਮੰਨ ਲਾ ਪੈਸੇ ਦੀ ਕੋਈ ਨਹੀਂ ਯਾਰ, ਫਸਲ ਨਹੀਂ ਵਿਕੀ, ਇੱਧਰੋਂ ਪੈਸੇ ਆ ਜਾਣਗੇ। ਇਹ ਨਾਲ ਸਹਾਇਕ ਕਿੱਤਾ ਬੱਕਰੀ ਪਾਲਣ ਹੋ ਗਿਆ, ਮੁਰਗੀ ਪਾਲਣ ਹੋ ਗਿਆ, ਮੱਛੀ ਪਾਲਣ ਹੋ ਗਿਆ, ਸੂਰ ਪਾਲਣ, ਬਹੁਤ ਵਧੀਆ। ਪਰ ਜੇ ਲੋਕ ਝੂਠੀਆਂ ਅਫਵਾਹਾਂ 'ਚ ਨਾ ਆਉਣ, ਆਪਣੇ ਵੀਡੀਓ ਦੇਖ ਦੇਖ ਕੇ ਕਰੋੜਾਂ ਕਮਾਉਣਾ ਚਾਹੁੰਦੇ ਆ ਬਈ, ਕਰੋੜਾਂ ਕਿਤੋਂ ਵੀ ਨਹੀਂ ਕਮਾਈ ਜਾਂਦੇ, ਹੇਠੋਂ ਚੱਲਣਾ ਪਊਗਾ।
ਅੱਛਾ ਬਰਾੜ ਸਾਹਿਬ, ਤੁਸੀਂ ਨੌਕਰੀ ਵੀ ਕਰਦੇ ਹੋ ਸਰਕਾਰੀ, ਜ਼ਮੀਨ ਵੀ ਠੀਕ ਹੈ ਤੁਹਾਡੇ ਕੋਲ ਹੈਗੀ ਹੈ, ਫਿਰ ਤੁਸੀਂ ਇਹ ਸ਼ੌਂਕ ਨੂੰ ਕੰਮ ਕਰ ਰਹੇ ਹੋ, ਕਮਾਈ ਨੂੰ ਕਰ ਰਹੇ ਹੋ ਕਿ ਲੋਕਾਂ ਨੂੰ ਸੇਧ ਦੇਣ ਦੇ ਮਾਰੇ ਕਰ ਰਹੇ ਹੋ?
ਹਾਂਜੀ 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 ਹਾਂਜੀ। ਇਹ ਬਈ ਸਾਰਾ ਕੁਝ ਹੀ ਹੈਗਾ। ਕੰਮ ਕੋਈ ਵੀ ਤੁਸੀਂ ਤਾਂ ਕਰੋਗੇ, ਜਿਵੇਂ ਤੁਸੀਂ ਅੱਜ ਚੈਨਲ ਤੇ ਆਏ ਹੋ, ਤੁਹਾਨੂੰ ਇਹ ਬੋਲਣਾ ਸਰਕਾਰ ਦੇ ਜਾਂ ਕਿਸੇ ਦੇ ਵੀ ਹਨਾ, ਤੁਹਾਨੂੰ ਇਹ ਪਲੇਟਫਾਰਮ ਤੁਹਾਨੂੰ ਸ਼ੌਂਕ ਹੈ, ਠੀਕ ਹੈ, ਤੁਹਾਡੇ ਚ ਅੰਦਰ ਕਲਾ ਹੈਗੀ, ਤੁਸੀਂ ਫੇਰ ਇਹ ਕੰਮ ਕਰ ਰਹੇ ਹੋ।
ਜੀ।
ਬੱਕਰੀ ਪਾਲਣ ਦਾ ਮੈਨੂੰ ਬਈ ਬਹੁਤ ਮੰਨ ਲਾ ਜਨੂੰਨ ਹੀ ਹੈ, ਠੀਕ ਹੈ, ਫੇਰ ਹੀ ਆਪਾਂ ਇਹ ਕਰਿਆ।
ਅੱਛਾ,
ਤੇ ਕੁਛ ਮਜਬੂਰੀਆਂ ਵੀ ਹੋ ਜਾਂਦੀਆਂ ਬਈ, ਪੈਸੇ ਦੀ ਲੋੜ ਹੁੰਦੀ ਆ, ਅੱਜ ਕੱਲ੍ਹ ਮਹਿੰਗਾਈ ਬਹੁਤ ਆ ਬਈ, ਠੀਕ ਹੈ, ਕੋਈ ਮੰਗਿਆ ਪੈਸਾ ਨਹੀਂ ਦਿੰਦਾ। ਤੇ ਬੈਂਕਾਂ ਵਾਲੇ ਤੁਹਾਨੂੰ ਜੇ 10% ਕਹਿਣਗੇ, 12% ਲਾਉਣਗੇ ਵਿੱਚੋਂ ਬਾਅਦ ਚ ਜਦੋਂ ਨਿਕਲਦਾ ਕੰਮ।
ਖਰਚੇ ਵਰਚੇ ਪਾ ਦਿੰਦੇ ਆ,
ਹਾਂ, ਤੇ ਲੋਕ ਬੁੜੀਆਂ ਵਿਚਾਰੀਆਂ ਕਮੇਟੀਆਂ ਚੱਕ ਚੱਕ ਕੇ ਤੰਗ ਹੋਈ ਜਾਂਦੀਆਂ ਹਨਾ। ਮੈਂ ਭੈਣਾਂ ਨੂੰ ਵੀ ਕਹਿਣਾ, ਘਰੇ ਆਪਦੀਆਂ ਮੁਰਗੀ ਫਾਰਮ ਕਰੋ, 100-200 ਮੁਰਗੀ ਦਾ, ਬੱਕਰੀਆਂ ਰੱਖੋ 2-2 4-4, ਜਿਹੜਾ ਵੀ ਜ਼ਿਆਦੇ ਵੱਡੇ ਫਾਰਮ ਨਾ ਕਰੋ, ਜ਼ਿਆਦੇ ਸਬਸਿਡੀਆਂ ਪਿੱਛੇ ਨਾ ਭੱਜੋ, ਛੋਟਾ ਛੋਟਾ ਕੰਮ ਕਰੋਗੇ ਤੁਹਾਡਾ ਸਾਰਾ ਬਈ। ਹੁਣ ਮੇਰਾ ਸਾਰਾ ਖਰਚਾ ਬਈ ਬੱਕਰੀਆਂ ਮੇਰਾ ਚੱਕਦੀਆਂ ਬਈ। ਮੈਨੂੰ ਲੋੜ ਵੀ ਅੱਜ ਮੈਨੂੰ ਲੋੜ ਹੈ ਨਹੀਂ ਗੀ ਭਲਾਂ ਦੀ ਮੈਂ ਛੱਡ ਦਿਆਂ, ਨੌਕਰੀ ਹੈ ਮੇਰੇ ਕੋਲੇ, ਜ਼ਮੀਨ ਵੀ ਚੰਗੀ ਹੈ, ਪਰ ਮੈਨੂੰ ਸ਼ੌਂਕ ਹੈ। ਮੈਨੂੰ ਲੋਕ ਇੰਨੇ ਜਾਣਦੇ, ਇੰਨਾ ਮੋਹ ਪਿਆਰ ਮਿਲਦਾ ਜਦੋਂ ਬਈ ਬਾਹਰ ਜਾਂਦੇ ਹਾਂ, ਸਰਕਲ ਬਹੁਤ ਵੱਡਾ ਹੋ ਗਿਆ, ਇਹਦਾ ਇਕੱਲਾ ਪੈਸਾ ਵੀ ਨਹੀਂ ਹੁੰਦਾ ਬਈ, ਠੀਕ ਹੈ।
ਸਰਕਲ ਵੀ ਬਣ ਗਿਆ ਤੁਹਾਡਾ,
ਜਦੋਂ ਆਪਾਂ ਕਿਤੇ ਜਾਵਾਂਗੇ ਲੋਕ ਇੱਜ਼ਤ ਮਾਣ ਕਰਦੇ ਆ, ਪਛਾਣਦੇ ਬਈ ਆਹ ਆ ਗਿਆ ਮੁੰਡਾ ਹਨਾ, ਬਈ ਇਹਦੇ ਬੱਕਰੀਆਂ ਰੱਖੀਆਂ।
ਪਛਾਣ ਦੇ ਦੂਰੋਂ ਵੀ ਬਰਾੜ ਆ ਗਿਆ
ਇੱਥੇ ਵੱਡੇ ਵੱਡੇ ਬਈ ਲੋਕ, ਵੱਡੇ ਵੱਡੇ ਫਾਰਮ ਵਾਲੇ, ਆਪਣੇ ਊਂ ਆਉਣਾ ਨਹੀਂ ਸੀ, ਨਹੀਂ ਅਸੀਂ ਤਾਂ ਹੈ ਨਹੀਂ, ਆਪਾਂ 4-5 ਕਿੱਲਿਆਂ ਵਾਲੇ ਵਾਹਣ ਵਾਲੇ ਹੈਗੇ ਆ, ਮੀਡੀਅਮ ਸ਼੍ਰੇਣੀ 'ਚ ਹੀ ਆ ਜਾਂਦਾ 4-5 ਕਿੱਲਿਆਂ ਵਾਲਾ, ਠੀਕ ਹੈ।
ਜੀ।
ਤੇ ਇੱਥੇ ਵੱਡੇ ਵੱਡੇ ਲੋਕ, ਵੱਡੇ ਵੱਡੇ ਅਫਸਰ, ਰਿਟਾਇਰ ਅਫਸਰ ਬਈ, ਪੁਲਿਸ ਦੇ, ਪਟਵਾਰੀ, ਬਿਜਲੀ ਬੋਰਡ ਦੇ, ਕਹਿੰਦੇ ਸਾਨੂੰ ਯਾਰ ਬੱਕਰੀਆਂ ਰਖਾ। ਨਾਲੇ ਉਹਨਾਂ ਨੂੰ 80-80, 90-90 ਲੱਖ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਰਿਟਾਇਰਮੈਂਟ ਤੇ ਫੰਡ ਮਿਲ ਗਿਆ।
ਜੀ।
ਪਰ ਉਦੋਂ ਬਾਅਦ ਜਿਹੜਾ ਟਾਈਮ ਟਪਾਉਣਾ, ਹੁਣ ਇੱਥੇ ਮੇਰਾ ਬਈ ਫਾਰਮ ਬਣਿਆ ਸਾਰਾ, ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਘਰ ਦੀ ਆ ਮੇਰੀ, ਠੀਕ ਹੈ, ਸਾਰਾ ਦੁੱਧ, ਸਾਰਾ ਆਂਡੇ, ਉਧਰ ਮਗਰ ਦੇਸੀ ਮੁਰਗੀਆਂ, ਬੱਤਕਾਂ ਵਗੈਰਾ ਸਾਰਾ ਕੁਝ ਰੱਖਿਆ ਆ। ਇੱਥੇ ਵਧੀਆ ਬੱਚੇ ਫੋਨ ਤੋਂ ਦੂਰ ਆ, ਇੱਥੇ ਖੇਡਦੇ ਆ। ਆਪ ਬਈ ਇੱਥੇ ਆ ਕੇ ਅੱਧਾ ਘੰਟਾ ਵੀ ਬੈਠ ਜਾਈਦਾ, ਵਧੀਆ ਸਟ੍ਰੈਸ ਤੋਂ ਬਾਹਰ ਰਹਿੰਦਾ, ਹਾਂ, ਮਨ ਨੂੰ ਸਕੂਨ ਮਿਲਦਾ ਬਈ।
ਮਨ ਨੂੰ ਸਕੂਨ ਮਿਲਦਾ।
ਸ਼ੌਂਕ ਕਰਨਾ ਚਾਹੀਦਾ ਬੰਦੇ ਨੂੰ, ਇਕੱਲਾ ਕੰਮ ਕੰਮ ਵੀ ਨਹੀਂ ਹੁੰਦਾ, ਤੇ ਮਾੜਾ ਮੋਟਾ ਨਾਲ ਕਰੋ, ਤੁਹਾਡੀ ਇਨਕਮ ਵੀ ਵਧੂਗੀ ਤੇ ਨਾਲ ਤੁਹਾਡੀ ਸਿਹਤ ਵੀ ਸਹੀ ਰਹੂਗੀ।
ਅੱਛਾ, ਅੱਜ ਤੁਹਾਡੀ ਇਸ ਕੰਮ ਨਾਲ ਪਹਿਚਾਣ ਵੀ ਲਗਭਗ ਪੰਜਾਬ ਪੱਧਰ ਤੇ ਬਣ ਗਈ, ਵਧੀਆ ਬਣ ਗਈ, ਬਾਹਰ ਅਦਰ ਸਟੇਟਾਂ 'ਚ ਵੀ ਹੈਗੀ ਹੈ ਤੁਹਾਡੀ।
ਹਾਂਜੀ, ਅਦਰ ਸਟੇਟਾਂ 'ਚ ਵੀ ਆਉਂਦੇ। ਹਾਂਜੀ ਹਾਂਜੀ।
ਅੱਛਾ, ਜਦੋਂ ਕੰਮ ਤੁਸੀਂ ਸ਼ੁਰੂ ਕੀਤਾ ਉਦੋਂ ਕੋਈ ਰਿਸ਼ਤੇਦਾਰਾਂ ਨੇ, ਘਰਦਿਆਂ ਨੇ ਤੁਹਾਨੂੰ ਟੋਕਿਆ ਨਹੀਂ ਇਸ ਕੰਮ ਤੋਂ?
ਨਹੀਂ, ਘਰਦਿਆਂ ਨੇ ਤਾਂ ਨਹੀਂ ਬਈ ਟੋਕਿਆ, ਕਿਉਂਕਿ ਸਾਡਾ ਪਹਿਲਾਂ ਹੀ ਪਸ਼ੂਆਂ ਨਾਲ, ਘਰੇ ਕੁੱਤੇ ਬਿੱਲਿਆਂ ਨਾਲ ਮੋਹ ਪਿਆਰ ਸੀਗਾ ਸਾਰਿਆਂ ਦਾ, ਠੀਕ ਹੈ।
ਅੱਛਾ ਜੀ ਜੀ।
ਹਾਂ, ਲੋਕ ਉਦੋਂ ਕਰਦੇ ਸੀਗੇ ਕੀਰਾਂ ਬਈ, ਠੀਕ ਹੈ, ਪਰ ਮੈਂ ਇੱਕ ਇੱਕ ਤੋਂ ਲੋਕਾਂ ਨੂੰ ਬਈ ਪਤਾ ਹੀ ਨਹੀਂ ਲੱਗਣ ਦਿੱਤਾ ਮੈਂ ਇੱਕ ਤੋਂ ਲੈ ਕੇ ਕਿੱਡਾ ਵੱਡਾ ਐ ਫਾਰਮ ਬਣਾ ਲਿਆ।
ਨਹੀਂ ਫਿਰ ਜਦੋਂ ਲੋਕ ਤੁਹਾਨੂੰ ਉਦੋਂ ਕਹਿੰਦੇ ਨਿਰਾਸ਼ਾ ਨਹੀਂ ਹੁੰਦੀ ਸੀ?
ਕੋਈ ਨਿਰਾਸ਼ਾ ਨਹੀਂ ਬਈ ਹੁੰਦੀ ਸੀਗੀ, ਠੀਕ ਹੈ। ਆਪਾਂ ਹਾਂ ਕਰਕੇ ਬਈ ਲੋਕਾਂ ਨੇ ਕਿਹੜਾ ਬਈ ਜੇ ਹੁਣ ਤੂੰ ਮੈਥੋਂ ਪੈਸੇ ਮੰਗੇਗਾ ਤੈਨੂੰ 2 ਰੁਪਏ ਵਿਆਜ ਤੇ ਦਊਂਗਾ ਮੈਂ, ਜਾਂ ਪਹਿਲੇ ਵਾਲਾ ਹੁਣ 5 ਵਾਲਾ ਰਿਵਾਜ ਚੱਲ ਪਿਆ, ਠੀਕ ਹੈ।
ਅੱਛਾ, ਤੁਸੀਂ ਆਪਦੇ ਕੰਮ ਤੇ ਲੱਗੇ ਰਹੇ ਜੀ। ਜੀ।
ਤੇ ਫਿਰ ਬਈ ਮੈਂ ਤੂੰ ਮੈਥੋਂ ਕੀ ਲੈਣਾ, ਤੂੰ ਆਪਦਾ ਘਰ-ਬਾਰ ਤੂੰ ਚਲਾਉਣਾ ਹਨਾ, ਲੋਕਾਂ ਦੀ ਕੋਈ ਪਰਵਾਹ।
ਹਾਂ, ਲੋਕ ਫਿਰ ਲੋਕਾਂ ਦੀ ਪਰਵਾਹ ਕਿਉਂ ਕਰਨੀ
ਆਪਣੇ ਪੰਜਾਬੀ ਭਰਾ ਭੈਣਾਂ ਭਰਾ ਹੀ ਥੋੜ੍ਹਾ ਘਰੇ ਦਬ ਕੇ ਰਹਿ ਜਾਂਦੇ ਆ ਬਈ ਯਾਰ ਲੋਕ ਕੀ ਕਹਿਣਗੇ, ਯਾਰ ਜੇ ਆਹ ਕਰਕੇ ਦੇਖ ਲਈਏ, ਜੇ ਆਹ ਕਰਕੇ ਦੇਖ ਲਈਏ ਕਹਿੰਦੇ ਆ। ਤੁਸੀਂ ਕਰੋ ਯਾਰ, ਕੋਈ ਵੀ ਘਰੋਂ ਉੱਠੋ, ਇਹ ਤਾਂ ਇੱਕ ਬੱਕਰੀ ਤੋਂ ਚਲਾ ਲਓ ਕੰਮ, ਠੀਕ ਹੈ, ਕੋਈ ਨਾ ਵੱਡਾ ਪੰਗਾ ਲਓ, ਇੱਕ 'ਚ ਤੁਹਾਨੂੰ ਕੀ ਨੁਕਸਾਨ ਹੋ ਜੂ, 10,000 ਦੀ ਬੱਕਰੀ ਆ ਜਾਂਦੀ ਆ।
ਆ ਜ਼ਰੂਰ ਨਹੀਂ, ਬਿਲਕੁਲ ਕੋਈ ਬਿਲਕੁਲ। ਅੱਛਾ, ਜੇ ਆਪਾਂ ਦੁਬਾਰਾ ਇਸੇ ਗੱਲ ਤੇ ਆਈਏ, ਤੁਹਾਡੇ ਇਸੇ ਬੱਕਰੇ ਦੇ ਅਚਾਰ, ਕੱਲਾ ਬੱਕਰੇ ਦਾ ਅਚਾਰ ਹੀ ਹੈ ਤੁਹਾਡੇ ਕੋਲੇ ਕਿ ਨਾਲ ਹੋਰ ਵੀ?
ਇੱਕ ਦੇਸੀ ਮੁਰਗੇ ਦਾ ਮਿਲਦਾ ਜੀ, ਉਹ 750 ਰੁਪਈਆ ਹੁੰਦਾ ਤੇ ਮਟੀਰੀਅਲ ਉਹੀ ਪੈਂਦਾ, ਬਸ ਇਕੱਲੇ ਮੀਟ ਦਾ ਤੇ ਚਿਕਨ ਦਾ ਮਾਸ ਦਾ ਹੀ ਫਰਕ ਹੁੰਦਾ ਬਈ।
ਅੱਛਾ, ਉਹਦਾ ਕੀ ਰੇਟ ਰੱਖਿਆ ਤੁਸੀਂ? ਅੱਛਾ, ਤੇ ਜੇ ਆਪਾਂ ਦੇਖਿਆ ਜਾਵੇ ਡਿਮਾਂਡ ਬੱਕਰੇ ਦੀ ਜ਼ਿਆਦਾ ਤੁਹਾਡੇ ਕੋਲੇ ਕਿ ਮੁਰਗੇ ਦੀ ਜ਼ਿਆਦਾ?
ਨਹੀਂ, ਬੱਕਰੇ ਜ਼ਿਆਦਾ ਚੱਲਦਾ ਜੀ, ਮੁਰਗਾ ਤਾਂ ਹੁਣ ਕਈ ਬੰਦੇ ਊਂ ਮੰਗਾ ਲੈਂਦੇ ਨਾਲ ਸ਼ੌਂਕ ਦੇ ਤੌਰ ਤੇ, ਜਿਹੜਾ ਅਚਾਰ ਸਹੀ ਆ ਬੱਕਰੇ ਦਾ ਹੀ ਬਣਿਆ ਬਈ।
ਅੱਛਾ। ਅੱਛਾ, ਪੰਜਾਬ ਵਿੱਚ ਆਪਣੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਸਿੱਖ ਹੈ, ਹਿੰਦੂ ਹੈ, ਮਤਲਬ ਮੁਸਲਮਾਨ ਭਾਈਚਾਰਾ, ਮਤਲਬ ਜਿਹੜਾ ਇਹ ਮੀਟ ਖਾਣ ਦਾ ਵੀ ਹੈ ਕਿ ਵੱਖੋ-ਵੱਖ ਢੰਗ ਹੈ ਸਾਰੇ ਧਰਮਾਂ ਦੇ।
ਹਾਂਜੀ ਹਾਂਜੀ। ਹਾਂ, ਬਾਕੀ ਬਈ ਆਪਾਂ ਓਡੇ ਲੈਵਲ ਤੇ ਤਾਂ ਹਜੇ ਧਾਰਮਿਕ ਹੈ ਨਹੀਂ, ਪਰ ਇੰਨਾ ਕੁ ਆਪਾਂ ਸਾਰੇ ਪਾਸੋਂ ਦੇਖਿਆ ਹੀ ਹੈ, ਆਪਾਂ ਹਲਾਲ ਨਹੀਂ ਖਾ ਸਕਦੇ ਜਿਹੜੇ ਸਿੱਖ ਧਰਮ 'ਚ ਜਾਂ ਹਿੰਦੂ ਧਰਮ 'ਚ ਹੈਗਾ, ਆਪਣੇ ਝਟਕਾ ਪ੍ਰਥਾ ਹੈਗੀ ਆ ਨਾ, ਜਿੱਥੋਂ ਤਾਈਂ ਹੈਗਾ।
ਝਟਕਾ ਹੈਗਾ, ਹਾਂ ਬਿਲਕੁਲ ਬਿਲਕੁਲ।
ਜੇ ਆਪਾਂ ਖਾ ਵੀ ਸਕਦੇ ਹਾਂ, ਕਈ ਆਪਣੇ ਖਾਂਦੇ ਆ ਆਪਣੇ ਜਥੇਬੰਦੀਆਂ ਨਾ, ਉਹ ਆਪਣੇ ਝਟਕਾ ਹੀ ਚੱਲਦਾ।
ਹਾਂ ਉਹ ਹਾਂ, ਬਾਕੀ ਉਹ ਤਾਂ ਖਾਣਾ ਜਾਂ ਨਾ ਖਾਣਾ ਤਾਂ ਇੱਕ ਅਲੱਗ ਵਿਚਾਰ ਹੈ।
ਜੇ ਆਮ ਮੰਨ ਲਾ, ਹਾਂ, ਜਿਹੜਾ ਹਲਾਲ ਖਾ ਲਿਆ ਉਹ ਨਹੀਂ ਆਪਾਂ ਖਾ ਸਕਦੇ, ਉਹ ਮੁਸਲਮਾਨ ਰੀਤੀ ਰਿਵਾਜ ਦੇ ਵਿੱਚ ਹੈਗਾ ਭਰਾਵਾਂ ਦੇ, ਠੀਕ ਹੈ।
ਅੱਛਾ, ਫਿਰ ਇਹ ਕਿਸ ਢੰਗ ਨਾਲ ਤਿਆਰ ਕਰਦੇ ਹੋ?
ਇਹ ਆਪਾਂ ਬਈ ਝਟਕਾ ਹੀ, ਮੇਰੇ ਹੱਥੋਂ ਝਟਕਾ ਹੀ ਪ੍ਰਮਾਣ ਹੋਊਗਾ, ਕਿਉਂਕਿ ਆਪਾਂ ਜਿਹੜੇ ਧਰਮ ਦੇ ਆ।
ਝਟਕੇ ਦੇ
ਹੁਣ ਕਈ ਕੀ ਕਰਦਾ ਅਚਾਰ ਵਾਲੇ, ਜੇ ਤੁਸੀਂ ਫੋਨ ਲਾ ਲਿਆ ਬਈ ਝਟਕਾ ਆਖਣਗੇ ਹਾਂ, ਜੇ ਤੁਸੀਂ ਹੋਰ ਫੋਨ ਤੋਂ ਲਾਓਗੇ ਬਈ ਹਲਾਲ ਵੀ ਮਿਲਦਾ ਆਖਣਗੇ ਹਾਂ ਬਈ, ਉਹਦਾ ਵਪਾਰ ਆ।
ਉਹ ਵੀ ਜੈਸੇ ਉਹ ਤਾਂ ਵਪਾਰ ਹੈ ਉਹਨਾਂ ਦਾ।
ਆਪਾਂ ਬਈ ਕਿਸੇ ਦੇ ਧਾਰਮਿਕ ਨਾਲ ਨਹੀਂ ਉਹ ਖੇਡਦੇ, ਠੀਕ ਹੈ। ਆਪਾਂ ਕਹਿੰਦੇ ਝਟਕਾ ਹਲਾਲ ਵਾਲਾ ਆਉਂਦਾ ਬਈ, ਆਪਾਂ ਜਵਾਬ ਦੇ ਦਿੰਦੇ ਹਾਂ, ਠੀਕ ਹੈ। ਹਲਾਲ ਨਾ ਹੀ ਮੇਰੇ ਹੱਥੋਂ ਹਲਾਲ ਮੈਂ ਕਰ ਸਕਦਾ, ਨਾ ਹੀ ਮੈਨੂੰ ਕਰਨਾ ਆਉਂਦਾ। ਝਟਕੇ ਦਾ ਬਈ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਠੀਕ ਹੈ। ਝਟਕਾ ਆਪਾਂ ਕਰ ਦਿੰਦੇ ਹਾਂ ਤੇ ਝਟਕਾ ਹੀ ਆਪਾਂ ਖਵਾਉਂਦੇ ਹਾਂ, ਠੀਕ ਹੈ।
ਤੇ
ਪਰ ਆਪਣੇ ਇਹ ਸਿਸਟਮ ਮੁਸਲਮਾਨ ਭਰਾ ਨੂੰ ਤੂੰ ਝਟਕਾ ਖਵਾ ਕੇ ਦੇ ਕਹਿ ਦੀ, ਮੈਂ ਮੁਸਲਮਾਨ ਭਰਾ ਨੂੰ 10 ਕਿੱਲੋ ਅਚਾਰ ਫ੍ਰੀ ਦੇ ਦੂੰਗਾ, ਉਹਨੂੰ ਕਹਿ ਖਾ ਕੇ ਦੇਖ, ਉਹ ਆਖੂ ਮੈਂ ਨਹੀਂ ਖਾਂਦਾ।
ਜੀ
ਤੇ ਆਪਣੇ ਵਾਲਿਆਂ ਨੂੰ ਕਹਿ ਕੇ ਦੇਖੀ ਤੂੰ, ਸਾਰੇ ਤਾਂ ਨਹੀਂ ਕਹਿੰਦਾ ਵੀ 10 ਕਿੱਲੋ ਤੁਹਾਨੂੰ ਹਲਾਲ ਦਿੰਦੇ ਆ, ਆਖਣਗੇ ਲਿਆ ਸਹੀ ਬਈ ਮੀਟ ਹੀ ਹੈ ਯਾਰ, ਜਾਨਵਰ ਹੀ ਮਰ ਗਿਆ, ਹਲਾਲ ਤੇ ਕੀ ਝਟਕਾ। ਆਪਾਂ ਥੋੜ੍ਹਾ ਜਿਹਾ ਕੱਚੇ ਆ।
ਹਾਂ, ਬਸ ਮੁਸਲਮਾਨ ਭਾਈਚਾਰੇ ਦੇ ਲੋਕ ਤਾਂ ਵਿਸ਼ਵਾਸ ਵੀ ਨਹੀਂ ਕਰਦੇ, ਉਹ ਜਿਹੜਾ ਕੋਲੇ ਖੜ ਕੇ।
ਉਹ ਨਹੀਂ ਬਈ ਆਪਦੇ ਧਰ ਉਹ ਖਾਂਦੇ ਨਹੀਂ, ਉਹ ਜੇ ਕੋਈ ਮੁਸਲਮਾਨ ਦੀ ਦੁਕਾਨ ਹੋਊਗੀ ਉਹ ਤੋਂ ਹੀ ਖਾਣਗੇ, ਦੂਜੇ ਤੋਂ ਮੀਟ ਨਹੀਂ, ਆਪਣੇ ਵਾਲਾ ਕੰਮ ਨਹੀਂ, ਉਹ ਤੋਂ ਮੁਰਗਾ ਫੜ ਲਿਆ, ਉਹ ਤੋਂ ਫੜ ਲਿਆ।
ਹੂੰ ਹੂੰ ਹਾਂ, ਉਹ ਉਹਨਾਂ ਦਾ ਆਪਦੇ ਧਰਮ,
ਆਪਣੇ ਦਾ ਫਿਰ ਸਾਰਾ ਕੰਮ ਹੀ ਆਵਾ ਉਹ ਹੋਇਆ ਪਿਆ ਜਿਵੇਂ।
ਚਲੋ ਜੋ ਵੀ ਕਿਸੇ ਦਾ ਧਰਮ ਹੈ, ਉਹਨਾਂ ਨੇ ਆਪਦੇ ਧਰਮ ਮੁਤਾਬਕ ਜੋ।
ਹਾਂ, ਉਹ ਧਰਮ 'ਚ ਬਈ ਜਿਹੜਾ ਇੱਕ ਤਾਂ ਮੀਟ ਖਾਣਾ ਪੁੰਨ ਪਾਪ ਇਹ ਤਾਂ ਅਲੱਗ ਚੀਜ਼ ਹੈ, ਇੱਕ ਗਾਂਹ ਬਈ ਧਾਰਮਿਕ ਤੌਰ ਤੇ ਵੀ ਝਟਕਾ ਤੇ ਹਲਾਲ ਇਹਦਾ ਬਹੁਤ ਵੱਡਾ ਇਸ਼ੂ ਹੈਗਾ, ਠੀਕ ਹੈ, ਇਹ ਤੇ ਧਿਆਨ ਦੇਣਾ ਚਾਹੀਦਾ ਆਪਣੇ ਸਿੱਖ ਭਰਾਵਾਂ ਨੂੰ।
ਅੱਛਾ, ਥੋੜਾ ਬੱਕਰੀਆਂ ਦਾ ਕੰਮ ਤਾਂ ਬਹੁਤ ਵਧੀਆ ਤੁਹਾਨੂੰ ਰਿਸਪੌਂਸ ਮਿਲਿਆ ਇਹਦਾ, ਇਸ ਕੰਮ ਨੂੰ ਕਿਵੇਂ ਚੱਲ ਰਿਹਾ ਤੁਹਾਡਾ ਰਿਸਪੌਂਸ?
ਇਹ ਬਈ ਸਾਥੋਂ ਪੂਰਾ ਹੀ ਨਹੀਂ ਆ ਰਿਹਾ, ਅਸੀਂ 4-5 ਬੰਦੇ ਇਹਦੇ ਲੱਗੇ ਆ ਮੇਰੇ, ਹਨਾ, ਬਣਾ ਲਿਆ ਭੇਜਤਾ, ਬੱਸਾਂ ਤੇ ਭੇਜੀ ਜਾਂਦੇ ਆ, ਕੋਰੀਅਰ ਕਰੀ ਜਾਂਦੇ ਆ।
ਅੱਛਾ, ਪੂਰਾ।
ਆਹ ਹੁਣ ਆਹ ਕੋਰੀਅਰ ਕਰਿਆ ਆਪਣਾ ਵੀ, ਠੀਕ ਹੈ, ਇਹ ਸਾਰਾ ਪੈਕਿੰਗ ਕਰਕੇ ਇਹਨੂੰ ਇਹ ਹੁਣ ਕੋਰੀਅਰ ਜਾਊਗਾ ਇਹ।
ਅੱਛਾ, ਚਲੋ ਬਰਾੜ ਸਾਹਿਬ
ਹਾਂ, ਇਹਦੇ ਬਈ ਚੰਗੀ ਚੀਜ਼ ਬਈ ਥੋੜੀ ਚੱਲਦੀ ਲੇਟ ਹੈ, ਜਦੋਂ ਚੱਲਦੀ ਹੈ ਤੇ ਫਿਰ ਸਾਰਿਆਂ ਨਾਲੋਂ ਵੱਧ ਹੀ ਚੱਲਦੀ ਹੈ।
ਅੱਛਾ, ਜੇ ਹੁਣ ਆਪਾਂ ਇਹ ਗੱਲ ਤੇ ਆਈਏ, ਨੌਜਵਾਨ ਪੀੜ੍ਹੀ ਅੱਜ ਵਿਦੇਸ਼ ਕੰਨੀ ਨੂੰ ਰੁਝਾਨ ਹੈ, ਜੋ ਕੋਈ ਨੌਜਵਾਨ ਇੱਥੇ ਬਚੇ ਆ ਉਹ ਨਸ਼ਿਆਂ ਵੱਲ ਰੁਝਾਨ, ਨੌਜਵਾਨ ਪੀੜ੍ਹੀ ਨੂੰ ਕੋਈ ਦੇਣਾ ਚਾਹੁੰਦੇ ਸੰਦੇਸ਼ ਤੁਸੀਂ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕੰਮ ਧੰਦਾ ਕਰ?
ਹਾਂਜੀ। ਸੰਦੇਸ਼ ਬਈ ਮੈਂ ਤਾਂ ਕਹਿੰਦਾ ਇੱਕ ਤਾਂ ਆਪਦੇ ਪਹਿਲਾਂ ਕੰਮ ਇੱਥੇ ਤੋਰੋ, ਠੀਕ ਹੈ, ਇੱਥੇ ਕੰਮ ਤੋਰ ਕੇ ਦੇਖੋ, ਸਾਲ 2 ਸਾਲ ਮੱਥਾ ਮਾਰੋ, ਨਹੀਂ ਤੁਹਾਡੋਂ ਬਣਦਾ ਬਾਹਰ ਵੀ ਜਾ ਵੜੋ ਆਪਦਾ ਬਾਹਰੋਂ, ਪਰ ਬਾਹਰ ਪੱਕੇ ਨਾ ਹੋ ਜੋ, ਉੱਥੋਂ ਪੈਸਾ ਕਮਾ ਕੇ ਇੱਧਰ ਹੀ ਲਾਓ, ਠੀਕ ਹੈ, ਇੱਕ ਬਈ ਨਸ਼ਿਆਂ ਪੱਤਿਆਂ ਤੋਂ ਬਚਣਾ ਹੀ ਚਾਹੀਦਾ, ਚੰਗੀ ਖੁਰਾਕ ਖਾਓ, ਆਪਦਾ ਦੇਸੀ ਘਿਓ ਖਾਓ, ਦੁੱਧ ਪੀਓ ਚੰਗਾ, ਜਿਹੜਾ ਨਾਨ ਵੈਜ ਖਾਂਦਾ ਚੰਗੇ ਆਪਦੀਆਂ ਮੁਰਗੀਆਂ ਮੁਰਗੇ ਪਾਲੋ, ਚੰਗੇ ਬੱਕਰੇ ਪਾਲੋ, ਚੰਗੇ ਖਾਓ ਆਪਦਾ, ਠੀਕ ਹੈ, ਚੰਗੀ ਚੀਜ਼ ਖਾਓ, ਸਿਹਤ ਵੱਲ ਨਹੀਂ ਧਿਆਨ ਦਿਓ, ਕਿਉਂਕਿ ਲਾਸਟ ਤਾਈਂ ਵੀ ਸਿਹਤ ਨਹੀਂ ਜਾਣਾ।
ਜੀ। ਚਲੋ ਬਰਾੜ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਵੀਡੀਓ ਵੱਖ-ਵੱਖ ਲੋਕਾਂ ਤੱਕ ਪਹੁੰਚੇ ਤੇ ਉਹ ਤੁਹਾਡੀ ਵੀਡੀਓ ਤੋਂ ਕੋਈ ਸੇਧ ਲੈ ਕੇ ਆਪਦੇ ਕੰਮਾਂ ਕੰਨੀ ਰੁਚੀ ਦਿਖਾਵੇ। ਸੋ ਸਾਡੇ ਨਾਲ ਇਹ ਸੀਗੇ ਬਰਾੜ ਬਠਿੰਡੇ ਵਾਲੇ, ਤੇ ਇਸੇ ਤਰ੍ਹਾਂ ਦੀਆਂ ਵੀਡੀਓ ਲਈ ਤੁਸੀਂ ਜੁੜੇ ਰਹੋ Lok Rah TV ਨਾਲ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।